ਮਾਰਕੀਟ ਦੀਆਂ ਵੀ ਤਸਵੀਰਾਂ ਸਾਹਮਣੇ ਆ, ਕਿਉਂਕਿ ਹੁਣ ਲਾਂਗਾ ਲੋ- ਜਿਹੜੇ ਸੰਗਤ ਆ ਉਹ ਨਤਮਸਤਕ ਹੋਣ ਜਾਂਦੀ ਹੈ, ਮਾਰਕੀਟ 'ਚ ਜਾਂਦੀ ਹੈ, ਉੱਥੇ ਪੰਜਾਬੀ ਆਪਣੇ ਸਿੰਗਰਾਂ ਦੇ ਪੋਸਟਰਸ ਲੱਗੇ ਹੁੰਦੇ ਆ, ਤਸਵੀਰਾਂ ਲੱਗੀਆਂ ਹੁੰਦੀਆਂ, ਕਾਫੀ ਪਸੰਦ ਵੀ ਕਰਦੇ ਨੇ, ਜਿਵੇਂ ਇੱਥੋਂ ਤੱਕ ਪਤ ਜੀ ਹਾਂਜੀ।
ਜਿਹੜੀ ਬੇਟੇ ਮੰਡੀ ਹੈ ਨਾ, ਮਾਰਕੀਟ ਹੈ ਜਿਹੜੀ, ਉਹ ਸਾਨੂੰ ਗਵਰਨ ਕਰਦੀ ਹਰ ਥਾਂ ਦੇ ਉੱਤੇ। ਜਿਵੇਂ ਪਾਕਿਸਤਾਨ ਦੇ ਵਿੱਚ ਸਿੱਖ ਚਿਹਰਾ ਬਹੁਤ ਮਾਰਕੀਟ ਹੋ ਰਿਹਾ ਪਿਛਲੇ ਸਮੇਂ ਤੋਂ, ਉਹ ਨਵਜੋਤ ਸਿੱਧੂ ਦਾ ਬਹੁਤ ਹੋ ਰਿਹਾ।
ਜੀ। ਹੂੰ।
ਬਹੁਤ ਸਾਰੇ ਦੁਕਾਨਾਂ ਦੇ ਉੱਤੇ ਸਿੱਖ ਸਰਦਾਰ ਦੀ ਜਿਹੜੀ ਤਸਵੀਰ ਆ, ਉਹ ਆਪਣੇ ਸਾਡੇ ਮਤਲਬ ਸਿਆਸਤਦਾਨ ਨਵਜੋਤ ਸਿੱਧੂ ਦੀ ਲੱਗੀ ਹੋਈ ਹੈ।
ਹੂੰ।
ਅੱਛਾ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਬਹੁਤ ਸਾਰੀਆਂ ਦੁਕਾਨਾਂ ਸਿੱਧੂ ਮੂਸੇਵਾਲੇ ਦੀ ਲੱਗ ਗਈ।
ਜੀ ਜੀ। ਹਾਂਜੀ, ਆਈਆਂ ਸੀਗੀਆਂ ਤਸਵੀਰਾਂ।
ਅੱਛਾ, ਉਸ ਤੋਂ ਪਹਿਲਾਂ Diljit ਦੀ ਬਹੁਤ ਲੱਗੀ ਮੈਂ ਵੇਖੀ ਹੈ।
ਅੱ-
ਇਸੇ ਤਰ੍ਹਾਂ ਦੇ ਨਾਲ ਹੀ ਮੈਂ ਉੱਥੇ ਰਵਿੰਦਰ ਗਰੇਵਾਲ ਦੀਆਂ ਤਸਵੀਰਾਂ ਵੀ ਦੇਖੀਆਂ ਨੇ ਸਮਾਂ ਪਹਿਲਾਂ, ਇੰਦਰਜੀਤ ਨਿੱਕੂ ਦੀਆਂ ਵੀ ਵੇਖੀਆਂ ਨੇ, ਜਸਵਿੰਦਰ ਭੱਲੇ ਦੀਆਂ ਵੇਖੀਆਂ ਨੇ।
ਜੀ। ਹੂੰ। ਹੂੰ।
ਕਾਰਨ ਕੀ ਹੈ ਕਿ ਮੰਡੀ ਦੇ ਵਿੱਚ ਕਿਹਦੀ ਸਰਦਾਰੀ ਹੈ, ਉਹਦੇ ਮੁਤਾਬਕ ਲੋਕ ਜਿਹੜੇ ਨੇ ਉੱਥੇ ਡਿਸਪਲੇ ਕਰਦੇ ਨੇ।
ਹੂੰ।
ਔਰ ਇਕੱਲੇ ਸਿੱਖ ਹੀ ਨਹੀਂ ਕਰਦੇ ਆਪਣੀਆਂ ਦੁਕਾਨਾਂ ਦੇ ਬਾਹਰ, ਈਵਨ ਮੁਸਲਿਮਸ ਵੀ ਕਰਦੇ ਨੇ।
ਜੀ। ਅੱਛਾ।
ਔਰ ਜ਼ਿਆਦਾ ਰੁਝਾਨ ਜਿਹੜਾ ਹੈਗਾ ਨਨਕਾਣਾ ਸਾਹਿਬ ਦੇ ਵਿੱਚ ਜਾਂ ਉਹਨਾਂ ਥਾਵਾਂ 'ਤੇ ਜਿੱਥੇ ਸਿੱਖ ਪਾਪੂਲੇਸ਼ਨ ਹੈਗੀ ਹੈ, ਉੱਥੇ ਜ਼ਿਆਦਾ ਇਸ ਗੱਲ ਦਾ ਰੁਝਾਨ ਹੈ।
ਜੀ ਜੀ ਜੀ। ਹੂੰ।